ਜ਼ਿਲ੍ਹਾ hoshiarpur ਡੇਕ ਸਬ ਮਾਹਿਲਪੁਰ ਵਿਖੇ ਅੰਬੇਡਕਰ ਜੈਨ ਰਜਿਸਟਰੇਟ ਪੰਜਾਬ ਜ਼ਿਲ੍ਹਾ hoshiarpur ਦੀ ਮੀਟਿੰਗ ਕੁਲਵੰਤ ਭੁੰਨੂ ਦੀ ਅਗਵਾਈ ਵਿੱਚ ਹੋਈ। ਇਸ ਮੌਕੇ ਪੂਰੇ ਜ਼ਿਲ੍ਹੇ ਦੇ ਨੌਜਵਾਨ ਸ਼ਾਮਿਲ ਹੋਏ। ਇਸ ਮੌਕੇ ਜ਼ਿਲ੍ਹਾ ਪੱਧਰੀ ਅਹੁਦੇਦਾਰਾਂ ਦੀ ਚੋਣ ਕੀਤੀ ਗਈ ਅਤੇ ਇਸ ਮੌਕੇ ਪਹੁੰਚੇ ਪੰਜਾਬ ਪੱਧਰ ਦੇ ਆਗੂਆਂ ਵੱਲੋਂ ਨੌਜਵਾਨਾਂ ਨੂੰ ਸੰਬੋਧਨ ਕੀਤਾ ਅਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਮਿਸ਼ਨ ਨੂੰ ਅੱਗੇ ਵਧਾਉਣ ਲਈ ਪ੍ਰੇਰਿਤ ਕੀਤਾ।
ਹਰਮਨ ਸਿੰਘ।
Yeah.
ਹਾਂਜੀ, former D G P, anti drug movement convener, state Punjab.
Okay. Yeah.
ਅਸੀਂ ਸਿਰਫ ਇਸੇ ਤੇ ਇਸ ਲਈ ਇਕੱਠੇ ਹੋਏ ਸੀ ਕਿ ਜਿਹੜੇ ਬਾਬਾ ਸਾਹਿਬ ਦੀ ਸੋਚ ਹੈ, ਉਹ ਜਿਹੜੇ ਯੂਥ ਹੈ ਉਹਨਾਂ ਨੂੰ ਥੋੜ੍ਹਾ ਇਹਦੇ ਬਾਰੇ ਮੋਟੀਵੇਟ ਕੀਤਾ ਜਾਵੇ ਤੇ ਜੋ ਵੀ ਅੱਜ ਚੱਲ ਰਿਹਾ ਆ, ਜੋ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਜੋ ਸਰਕਾਰਾਂ ਆ ਜੋ ਅ, ਕਹਿ ਲਓ ਕਿ ਅਧਿਕਾਰਾਂ ਵਿਰੋਧੀ ਮੂਵਮੈਂਟ ਕਰ ਰਹੀਆਂ ਆ ਜਾਂ ਉਹ ਕਾਰਵਾਈ ਕਰ ਰਹੀਆਂ, ਅਸੀਂ ਅੱਜ ਉਹਨਾਂ ਦੀ ਅਵੇਅਰਨੈਸ ਫੈਲਾਉਣ ਲਈ ਇੱਥੇ ਇਕੱਠੇ ਹੋਏ ਸੀਗੇ। ਤੇ ਡੀਜੀਪੀ ਸਾਹਿਬ ਦੀ ਇੱਕ ਜਿਹੜੀ ਆਪਣੀ ਐਨਜੀਓ ਹੈ ਹਿਊਮਨ ਰਾਈਟ ਦੇ ਲਈ, ਤੇ ਉਹਦੇ ਹੀ ਫੇਵਰ ਦੇ ਵਿੱਚ ਮੈਂ ਇੱਥੇ ਆਇਆ ਸੀ, ਕਿਉਂਕਿ ਜੋ ਵੀ ਇਹ ਅ, ਸਮਾਗਮ ਹੈ ਜਾਂ ਫਿਰ ਜੋ ਡਿਸਕਸ਼ਨ ਹੋਈ ਹੈ, ਸਾਰੀ ਹਿਊਮਨ ਰਾਈਟ ਦੇ ਦਾਇਰੇ ਵਿੱਚ ਆਉਂਦੀ ਹੈ ਤੇ ਮੈਂ ਇਹਦਾ ਪੁਰਜ਼ੋਰ ਸਮਰਥ ਸਮਰਥਨ ਕਰਦਾ ਜੀ।
ਮੈਂ ਹਨੀ ਆਜ਼ਾਦ ਐਡਵੋਕੇਟ Ambedkar Sena ਤੋਂ। Ambedkar Sena ਦੀ ਅੱਜ ਇੱਕ ਅ, ਬਹੁਤ ਹੀ ਇੰਪੋਰਟੈਂਟ ਮੀਟਿੰਗ ਸੀ, ਜਿਸ ਵਿੱਚ ਇੱਕ ਤਾਂ ਜਿਹੜੀ ਮੋਦੀ ਸਰਕਾਰ ਵੱਲੋਂ ਅ, ਜੋ ਕੰਪਨੀਆਂ ਨੂੰ, ਸਰਕਾਰੀ ਕੰਪਨੀਆਂ ਨੂੰ ਵੇਚ ਕੇ ਨਿੱਜੀ ਹੱਥਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ, ਉਸ ਦੇ ਖਿਲਾਫ ਇੱਕ ਮੁਹਿੰਮ ਛੇੜਨੀ ਸੀ ਤੇ ਜਿਸ ਦੀ ਵਿਉਂਤਬੰਦੀ ਅਸੀਂ ਇਸ ਮੀਟਿੰਗ ਦੇ ਵਿੱਚ ਤਿਆਰ ਕੀਤੀ ਹੈ। ਤੇ ਇਸ ਤੋਂ ਇਲਾਵਾ ਅਸੀਂ Ambedkar Sena ਦੇ ਅਹੁਦੇਦਾਰੀਆਂ ਦੀ ਨਿਯੁਕਤੀ ਵੀ ਕਰਨੀ ਸੀ ਤੇ ਇਸ ਵਿੱਚ ਜਿਹੜੇ ਅ, ਆਪਣੇ ਪਚੱਤਰ ਸਾਥੀਆਂ ਦੇ ਨਾਲ ਬੀਜੇਪੀ ਛੱਡ ਕੇ ਜੋ Ambedkar Sena ਨੂੰ ਜੁਆਇਨ ਕੀਤਾ ਆ, ਗੁਰਨੇਕ ਸਿੰਘ ਗੇਕੀ ਜੀ, ਜਿਨ੍ਹਾਂ ਨੂੰ ਅਸੀਂ ਮਾਲਪੁਰ ਦੇ ਪ੍ਰਧਾਨ ਵਜੋਂ ਨਿਯੁਕਤ ਕੀਤਾ ਹੈ। ਤੇ ਇਸ ਤੋਂ ਇਲਾਵਾ ਅੱਜ ਅਸੀਂ ਨਿਯੁਕਤੀਆਂ ਹੋਰ ਵੀ ਕੀਤੀਆਂ ਨੇ, ਜਿਸ ਵਿੱਚ ਜ਼ਿਲ੍ਹਾ ਅ, hoshiarpur ਦੇ ਪ੍ਰੈਜ਼ੀਡੈਂਟ ਲਗਾਇਆ ਨਵਜੋਤ ਨਵੀ ਮਾਲਪੁਰ ਜੀ ਨੂੰ ਤੇ ਇਸ ਤੋਂ ਇਲਾਵਾ ਸਨੀ ਅਟਵਾਲ ਨੂੰ ਵਾਈਸ ਪ੍ਰੈਜ਼ੀਡੈਂਟ ਲਗਾਇਆ hoshiarpur ਡਿਸਟ੍ਰਿਕਟ ਦੇ ਤੇ ਕਿਰਪਾਲ ਸਿੰਘ ਟੋਨਾ ਜੀ, ਜਿਨ੍ਹਾਂ ਦੀ ਪ੍ਰਵੀਨ ਜਨਰਲ ਸਟੋਰ ਹੈ, ਉਹਨਾਂ ਨੂੰ ਅਸੀਂ ਜਨਰਲ ਸੈਕਟਰੀ ਲਗਾਇਆ hoshiarpur ਜ਼ਿਲ੍ਹੇ ਦੇ ਜੀ।
hoshiarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z news.